ਇਸ ਵੇਲੇ ਨੌ ਸੀਟ ਪੰਜਾਬ ਦੀਆਂ ਦੋ ਹਰਿਆਣੇ ਦੀਆਂ ਹੈਗੀਆਂ ਕੈਂਡੀਡੇਟ ਡਿਕਲੇਅਰ ਹੋ ਚੁੱਕੇ ਜੀ ਕੈਂਡੀਡੇਟ ਆ ਦਸਨ ਹੋਰ ਅਨਾਉਂਸ ਕੀਤੇ ਹੈ ਇੱਕ ਅਮਰਤਸਰ ਤੋਂ ਇਮਾਨ ਸਿੰਘ ਮਾਨ ਕੀਤਾ ਤਰੂਨ ਸਾਹਿਬ ਤੋਂ ਫਾਸੀ ਬਲੇਰ ਕੀਤਾ ਫਰੋਜ਼ਪੁਰ ਤੋਂ ਭੁਪਿੰਦਰ ਸਿੰਘ ਭੁੱਲਰ ਕੀਤਾ ਮਾਨਤਾ ਜਿਹੜੀ ਆਪਾਂ ਇਹ ਚੋਣ ਲੜ ਰਹੇ ਹਾਂ ਉਹਨੂੰ 11 ਜਿੱਤਾਂ ਦੇ ਚੋਣ ਲੜ ਰਹੀ ਨੇ ਹਨ ਚੋਣਾਂ ਤੇ ਲੜਾਂਗੇ ਜਿੱਰਾਤੀ ਹੋ ਜਿਹੜਾ ਇਹ ਆਪਾਂ ਆਪਣੇ ਅੰਮ੍ਰਿਤਵ ਚਿੱਟੀਆਂ ਜਿਹੜਾ 13 ਵਿੱਚ ਚੋਣ ਲੜਨਗੇ ਫਿਰ ਉੱਪਰ ਆਪਣਾ ਪੀਭੂ ਸਮਰਥਨ ਹੋਊਗਾ ਇਹ ਉਹ ਦੇਖਾਂਗੇ ਅਜੇ ਤੱਕ ਕਿਸੇ ਨੂੰ ਵੀ ਨਹੀਂ ਪਤਾ ਕੀ ਦੀ ਇਹ ਹੈ ਕਿੰਨੀ ਆਊਗੀ ਜਦੋਂ ਨਵੀਂ ਪਾਰਲੀਮੈਂਟ ਬਣੂਗੀ ਉਦੋਂ ਸੋਚਿਆ ਜਾਊਗਾ ਕਿ ਜਿਹੜੀ ਧਰਮਨਰ ਫਕ ਪਾਰਟੀ ਹੈ ਉਦੋਂ ਨਾਲ ਅਸੀਂ ਗੱਲ ਚੋੜ ਕਰ ਸਕਾਂਗੇ ਕਿ ਇਹ ਚੌਂਤੀ ਸੰਗਰੂਰ ਹਲਕੇ ਤੁਹਾਡੇ ਕੀ ਮੇਲ ਮੁੱਦਾ ਹੋਊਗਾ ਮੈਂ ਮੁੱਦਾ ਜਿਹੜਾ ਹੈ ਸਾਰਾ ਅਮਨ ਰੱਖਿਆ ਕੋਈ ਇਹੋ ਜੀ ਗੱਲ ਨਹੀਂ ਹੋਣ ਦਿੱਤੀ ਸਾਰਾ ਕੋ ਸਮਨ ਰੱਖਾਂਗੇ ਟੋੜੀ ਰੋਪਾਰੀਆਂ ਦੀ ਗੱਲ ਕਰਾਂਗੇ ਜਿਹੜੇ ਕੀ ਤੁਮ ਉਸ ਨੂੰ ਰ ਜਿਹੜੇ ਕਿਸਾਨਾਂ ਸਾਰਿਆਂ ਦੀ ਗੱਲ ਅਸੀਂ ਕਰਦੇ ਆਂ ਤੇ ਕਰਦੇ ਰਹੇ ਆਂ ਤੇ ਤੁਹਾਨੂੰ ਸਾਰਾ ਪਤਾ ਹੈ ਕਿ ਤੁਸੀਂ ਅਮਨ ਚਾਹੁੰਦੇ ਹੋ ਤੇ ਅਮਨ ਤੁਹਾਡੇ ਇੱਥੇ ਪੂਰਾ ਅਸੀਂ ਬਰਕਰਾਰ ਕਰਕੇ ਦੁੱਤਾ ਹੈਗਾ ਕੋਈ ਗੜਬੜ ਨਹੀਂ ਹੋਣ ਦਿੱਤੀ ਕਿਸੇ ਤਰ੍ਹਾਂ ਦੀ ਮਾਨ ਸਾਹਿਬ ਪੰਜਾਬ ਦੇ ਅੰਦਰ ਤੁਸੀਂ ਇਹ ਜੱਜਾ ਲੈ ਰਹੇ ਹੈਗੇ ਹੋ ਤੁਸੀਂ ਕਿਹਦੇ ਨਾਲ ਨਿਕੇਜ ਮੁਕਾਬਲਾ ਦੇ ਰਹੇ ਹੈਗੇ ਪੰਜਾਬ ਦੇ ਅੰਦਰ ਮੁਕਾਬਲਾ ਕਿਹਨਾ ਦੇ ਦੇ ਜਿਹੜੀ ਪਾਰਟੀ ਨਾਲ ਮੁਕਾਬਲਾ ਦੇ ਰਹੇ ਆ ਇਲੈਕਸ਼ਨ ਨੂੰ ਲੈ ਕੇ ਦੇਖੋ ਸਾਰੀਆਂ ਪਾਰਟੀਆਂ ਦੇ ਵਿੱਚ ਨਾ ਕੋਈ ਕਿਹੜੀ ਪਾਰਟੀ 'ਚ ਜਾ ਰਿਹਾ ਕੋਈ ਕਿਸੇ ਪਾਰਟੀ 'ਚ ਜਾ ਰਿਹਾ ਅੱਜ ਜੇ ਸਥਿਰਤਾ ਹੈਗੀ ਹੈ ਕਿਸੇ ਪਾਰਟੀ 'ਚ ਉਹ ਹੈ ਕਿ ਹੈ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਕਰਕੇ ਅਸੀਂ ਇੰਨੀਆਂ ਸੀਟਾਂ ਦੇ ਉੱਤੇ ਇਲੈਕਸ਼ਨ ਲੜ ਰਹੇ ਆ ਕਿਉਂਕਿ ਸਥਿਰਤਾ ਸਿਰਫ ਅਕਾਲੀ ਦਲ ਅੰਮ੍ਰਿਤਸਰ ਚ ਹੈ ਬੱਤ ਪੀਤੀਆਂ ਪਾਰਟੀਆਂ ਦਾ ਮੰਡੋਲ ਹੈ ਬੀਜੇਪੀ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ ਕਾਂਗਰਸ ਦੇ ਛੱਡ ਕੇ ਬੀਜੇਪੀ 'ਚ ਜਾ ਰਹੇ ਆ ਬਾਦਲ ਦਲ ਦੇ ਛੱਡ ਕੇ ਬੀਜੇਪੀ 'ਚ ਜਾ ਰਹੇ ਆ ਕਿਸੇ ਪਾਰਟੀ ਦੇ ਕੋਲੇ ਕਿਤੇ ਵੀ ਕੈਂਡੀਡੇਟ ਹੈ ਹੀ ਨਹੀਂ ਸੋ ਸਤਿਰਤਾ ਜਿਹੜੀ ਪਾਰਟੀ ਦੇ ਵਿੱਚ ਹੈਗੀ ਹੈ ਤੇ ਉਹੀ ਅੱਗੇ ਆਊਗੀ ਫਿਰ ਪੰਜਾਬ ਦੇ ਅੰਦਰ ਆਵਾਜ਼ ਦੀ ਪਾਰਟੀ ਸਰਕਾਰ ਹੈਗੀ ਆ ਲੋਕ ਕਿਵੇਂ ਦੇ ਦੇ ਹੈਗਾ ਉਹ ਤੋਂ ਲੈ ਕੇ ਤੁਸੀਂ ਗਏ ਹੈਗੇ ਪਿੰਡਾਂ ਦੇ ਵਿੱਚ ਕਿਵੇਂ ਦੇ ਦੇ ਹੈਗਾ ਇਲੈਕਸ਼ਨ ਚੋਣਾਂ ਵਿੱਚ ਕੀ ਨਤੀਜਾ ਆਉਂਦਾ ਦੇ ਹੈਗਾ ਉਹ ਤਾਂ ਆਮ ਤੌਰ ਤੇ ਫੇਲ ਹੋਈ ਰਹੀ ਹੈ ਮੈਂ ਤਾਂ ਤੁਸੀਂ ਹਲਦੀ ਰ ਹੈ 1.5 ਸਾਲ ਦੀ ਨਿਓਰ ਚ ਹਾਂ ਤੇ ਕਿੰਨੀ ਗ੍ਰਾਂਟ ਦੇ ਗ੍ਰਾਂਟਸ ਮੇਰਾ ਅਕਸਰ 9 ਕਰੋੜ ਤੋਂ ਜ਼ਿਆਦਾ ਦਿੱਤੀ ਹੈ 9.5 ਕਰੋੜ ਰੁਪਏ ਦਿੱਤਾ ਹੈ 9.5 ਕਰੋੜ ਰੁਪਈਆ ਦਿੱਤਾ ਹੈ ਤੁਹਾਡੇ ਲਈ ਸਾਡੇ ਸਾਡੇ 300 ਕਰੋੜ ਰੁਪਏ ਵਾਲੇ ਅੰਦਰ ਕਿ ਸਾਰੀਆਂ ਬਿਜਲੀ ਦੀਆਂ ਤਾਰਾਂ ਤਬਦੀਲ ਹੋ ਜਾਣ ਕਿਸੇ ਦੇ ਘਰ ਦੇ ਉਤੋਂ ਬਿਜਲੀ ਦੀ ਤਾਰ ਨਹੀਂ ਜਾਊਗੀ ਖੰਬੇ ਨਵੇਂ ਲੱਗਣਗੇ ਤੇ ਕੋਈ ਵੀ ਫਲਕਚੁਏਸ਼ਨ ਕਰੰਟ ਦੀ ਨਹੀਂ ਹੋਊਗੀ ਕਿਸੇ ਦੀ ਮੋਟਰ ਨਹੀਂ ਸੜੂਗੀ ਕਿਸੇ ਦੇ ਘਰ ਦੀ ਗੈਜਟ ਨਹੀਂ ਸੜੂਗੀ ਬਿਲਕੁਲ ਇੱਕ ਸਾਲ ਦੇ ਅੰਦਰ ਵਧੀਆ ਤੋਂ ਵਧੀਆ ਮੇਰੇ ਹਲਕੇ ਦੇ ਵਿੱਚ ਬਿਜਲੀ ਦਾ ਇੰਤਜ਼ਾਮ ਹੋ ਜਾਣਾ ਹੈਗਾ ਸੰਡੇ ਤੋਂ 1 ਕਰੋੜ ਰੁਪਇਆ ਅਸੀਂ ਲੈ ਕੇ ਆਏ ਆ ਤੁਹਾਡੀ 1.5 ਸਾਲ ਦੀ ਟਿਨਰ ਦੇ ਵਿੱਚ ਤੁਹਾਡੀ ਕੋਈ ਇੱਕ ਜਾਂ ਦੋ ਬਹੁਤ ਵੱਡੀ ਅਚੀਵਮੈਂਟ ਜਿਹੜੀ ਤੁਸੀਂ ਲੋਕਾਂ ਨੂੰ ਦੱਸ ਸਕੋ ਮੈਂ ਇਹ ਸਮਝਦਾ ਹਾਂ ਔਰ ਇੱਥੇ ਅਮਰੱਖਣਾ ਨੇਅਰਤੀ ਦਾ ਇੱਕ ਨਵਾਂ ਹਸਪੀਟਲ ਲੱਗ ਕੇ ਆਂਦਾ ਜਿਹੜਾ ਇੰਡੀਆ ਲੈਵਲ ਦਾ ਹੋਊਗਾ ਜਿੱਤੇ ਬਾਹਰ ਦੇ ਸੂਬੇ ਦੇ ਲੋਕ ਆ ਕੇ ਜਿਨ੍ਹਾਂ ਦੀ ਬਿਮਾਰੀ ਦਾ ਲਾਜ ਨਹੀਂ ਹੈ ਉਹ ਇੱਥੇ ਬਰਨਾਲੇ ਦੇ ਵਿੱਚ ਹੋਇਆ ਕਰੂੰਗਾ ਫਿਰ ਸਾਡਾ ਕੈਂਸਰ ਦਾ ਹਸਪੀਟਲ ਹੈਗਾ ਸਰੂ ਪੀਜੀਆ ਪਹਿਲੀ ਟਰਮ ਦੇ ਵਿੱਚ ਤੁਹਾਨੂੰ ਤੁਸੀਂ ਮੈਨੂੰ ਚੁਣਿਆ ਸੀ ਉਹ ਸਰੇ ਮੈਂ ਕੇਸ ਭੇਜਿਆ ਸੀਗਾ ਕਿ ਪੀਜੀਆ ਉਹ ਜੜੀ ਖੁੱਟੀ ਹੈਗੀ ਹੈ ਘਰ ਦਾ ਖੁੱਟ ਗਿਆ ਕਾ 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 ਦਾ ਖੁੱਟ ਗਿਆ ਉੱਥੇ ਬਣਾਇਆ ਜਾਵੇ ਫਿਰ ਅਗਲੀ ਵਾਰ ਸਿੰਘਾ ਸਾਹਿਬ ਐਮਪੀ ਬਣ ਗਏ ਤੇ ਉਹਨਾਂ ਨੇ ਪੂਸ਼ਕ ਕੀਤੀ ਤੇ ਹੁਣ ਆਪਣੇ ਸਹੂਲਤ ਵਿੱਚ ਪੀਜੀਪੀ ਹੈਗਾ ਤੇ ਹੁਣ ਸਾਨੂੰ ਕਿਤੇ ਲੁੱਧੇ ਹਣੇ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ ਹੈ ਜਦੋਂ ਇਹ ਹਸਪਤਾਲ ਬਣ ਗਿਆ ਫਿਰ ਇਹ ਮੈਡੀਕਲ ਸੈਂਟਰ ਹੋਊਗਾ ਅਸੀਂ Chief Minister ਸਾਹਿਬ ਨੂੰ ਕਿਹਾ ਕਿ ਮਸਤਵਾਨਾ ਸਾਹਿਬ ਦੇ ਲਈ ਮੈਡੀਕਲ ਕਾਲਜ ਸੈਂਕਸ਼ਨ ਹੋ ਗਿਆ ਹੈ ਮਸਤਵਾਨ ਸਾਹਿਬ ਦੀ ਕਮੇਟੀ ਨੇ ਮੈਨੂੰ ਚਿੱਠੀ ਲਿਖ ਕੇ ਦਿੱਤੀ ਹੈ ਕਿ ਅਸੀਂ ਜ਼ਮੀਨ ਦੇਣ ਨੂੰ ਤਿਆਰ ਹੈ ਉਹ ਚੀਫ ਨਸਸ ਸਾਹਿਬ ਨੂੰ ਦੱਸ ਦਿੱਤਾ ਪਰ ਚੀਫ ਨਸਸ ਸਾਹਿਬ ਦੀ ਗੋਲ ਦਿਖਦੀ ਹੈ ਜਿਹੜਾ ਉਹ ਹਾਂ ਮੀ ਨਹੀਂ ਭਰਦੇ ਨਹੀਂ ਤਾਂ ਸਰੂਰ ਆਪਣਾ ਹਲਕਾ ਨੰਬਰ 1 ਹੋਊ ਜੋ ਸਾਰੇ ਪੰਜਾਬ ਹਰਿਆਣੇ ਜਿੱਥੇ ਮੈਡੀਕਲ ਸਰਵਿਸਸ ਸਭ ਤੋਂ ਬੈਟਰ ਹੋਣਗੀ ਆ ਮੈਂ ਤਾਂ ਕਿਹਾ ਕਿ ਬੀਜੇਪੀ ਸਰਕਾਰ ਬੇਨ ਇਹ ਤੁਹਾਨੂੰ ਜੇ ਤੁਸੀਂ ਕਹੀ ਜਾਂਦੇ ਮ ਕਾਂਲੀਦਨ ਤੇ ਕਾਂਗਰਸ ਸਾਡ ਸਾਡ ਪਾਰਟੀਆਂ ਜਿਹੜੇ ਡਾਕਟਰ ਨੇ ਜਾਂ ਲੀਡਰ ਨੇ ਉਹ ਬੀਜੇਪੀ ਚ ਜਾ ਰਹੇ ਹਨ ਕਿਉਂ ਜਾ ਰਹੇ ਹੈ ਜੀ ਜੋ ਬੀਜੇਪੀ ਫੇਲੀ ਹੈ ਕਿਉਂ ਕਰਕੇ ਇਹਨਾਂ ਨੇ ਠੱਗੀ ਥੋੜੀ ਕੀਤੀ ਹੋਈ ਹੈ ਬੀਜੇਪੀ ਦਾ ਰਾਜ ਹੈ ਉਹ ਈਡੀ ਤੇ ਸੀਬੀਆਈ ਤੇ ਇਨਕਮ ਟੈਕਸ ਵਾਲਿਆਂ ਨੂੰ ਕਹਿੰਦੇ ਹੈ ਕਿ ਇਹ ਵਿਚਾਰਿਆਂ ਦੇ ਉੱਤੇ ਕੱਖ ਨਾ ਕਰੋ ਇਹਨਾਂ ਨੂੰ ਫੇਰ ਦੇਖਿਆ ਜਾਊਗਾ ਇਸ ਕਰਕੇ ਆਪਣੀ ਕਮੇੜੀ ਬਚਾਉਣ ਦੇ ਲਈ ਆਪਣੀ ਕਰਪਸ਼ਨ ਬਚਾਉਣ ਦੇ ਲਈ ਇਹ ਲੋਕ ਉਧਰ ਜਾ ਰਹੇ ਹੈ ਪਰ ਗੱਲ ਇਹ ਹੈ ਕਿ ਜਿੰਨੀ ਵੀ ਗੰਦਗੀ ਹੈ ਪੰਜਾਬ ਦੀ ਜਾਂ ਇੰਡੀਆ ਦੀ ਉਹ ਭਾਜਪਾ ਤੇ ਆਰਐਸਐਸ ਦੇ ਵਿੱਚ ਜਾ ਰਹੀ ਹੈ ਤੇ ਇਸ ਤੋਂ ਬਾਅਦ ਬਾਕੀ ਦੀਆਂ ਪਾਰਟੀਆਂ ਸਾਫ਼ ਸੁਥਰੀਆਂ ਹੋ ਜਾਣਗੀਆਂ ਜਦੋਂ ਇਹਨਾਂ ਦੇ ਵਿੱਚੋਂ ਗੰਦਗੀ ਨਿਕਲ ਕੇ ਭਾਜਪਾ ਤੇ ਆਰਐਸਐਸ ਤੇ ਚਲੀ ਗਈ